ਸਾਡੇ ਗੁਰੂਆਂ ਪੀਰਾਂ ਦਾ ਉਪਦੇਸ਼ ਇਹੀ ਹੈ ਕਿ ਉਹ ਗੱਲਾਂ ਅਸੀਂ ਬਾਹਰ ਆ ਕੇ ਜ਼ਿਆਦਾ ਸਿਆਣੇ ਬਣੀਏ। ਧਰਮ ਇਨਸਾਨ ਨੂੰ ਮਨੁੱਖਤਾ ਸਿਖਾਉਂਦਾ ਹੈ, ਧਰਮ ਇਨਸਾਨ ਨੂੰ ਸਲੀਕਾ ਸਿਖਾਉਂਦਾ ਹੈ, ਧਰਮ ਇਨਸਾਨ ਨੂੰ ਪਿਆਰ ਨਾਲ ਪਿਆਰ ਕਰਨਾ ਸਿਖਾਉਂਦਾ ਹੈ, ਧਰਮ ਇਨਸਾਨ ਨੂੰ ਨਫ਼ਰਤ ਦੂਰ ਕਰਨੀ ਸਿਖਾਉਂਦਾ ਹੈ, ਧਰਮ ਅਨੁਸ਼ਾਸਨਬੱਧ ਸਮਾਜ ਬਣਾਉਣਾ ਸਿਖਾਉਂਦਾ ਹੈ। ਅਸੀਂ ਸਾਰੇ ਧਾਰਮਿਕ ਹਾਂ ਤੇ ਵੱਖ-ਵੱਖ ਧਾਰਮਿਕ ਸਥਾਨਾਂ 'ਚ ਜਾਂਦੇ ਹਾਂ। ਫਾਰਮੈਲਿਟੀ ਨਾ ਕਰੀਏ, ਕਿਉਂਕਿ ਜ਼ਿਆਦਾ ਤੌਰ ਤੇ ਨਾ ਸਾਡੀ ਫਾਰਮੈਲਿਟੀ ਚੱਲਦੀ ਹੈ। ਸਿਆਣੇ ਹੋਣ ਦੀ ਫਾਰਮੈਲਿਟੀ ਕਿਉਂ ਕਰਦੇ ਹੋ? ਮੈਂ ਜਗਜੀਵਨ ਸਿੰਘ ਆਲੀਕੇ। ਦੋਸਤੋ, ਜੇਕਰ ਤੁਸੀਂ ਚੈਨਲ ਨਾਲ ਨਵੇਂ ਜੁੜੇ ਹੋ ਤਾਂ ਜੀਵਨ ਦੇ ਨੁਕਤੇ ਚੈਨਲ ਸਬਸਕ੍ਰਾਈਬ ਕਰ ਲਓ ਤੇ ਜੀਵਨ ਦੇ ਨੁਕਤੇ ਫੇਸਬੁੱਕ ਪੇਜ ਤੇ ਇੰਸਟਾਗ੍ਰਾਮ ਫੋਲੋ ਕਰ ਲਓ। ਗੱਲ ਕਰਦੇ ਹਾਂ ਧਾਰਮਿਕ ਸਥਾਨਾਂ ਦੇ ਅੰਦਰ ਦਿੱਤੇ ਜਾਣ ਵਾਲੇ ਉਪਦੇਸ਼ਾਂ ਬਾਰੇ। ਅਸੀਂ ਸਾਰੇ ਧਾਰਮਿਕ ਹਾਂ, ਕੋਈ ਵੀ ਇਨਸਾਨ ਬਿਨਾਂ ਧਰਮ ਤੋਂ ਹੈ ਹੀ ਨਹੀਂ, ਉਹ ਕਿਸੇ ਨਾ ਕਿਸੇ ਧਰਮ ਨਾਲ ਜੁੜਿਆ ਹੋਇਆ ਹੈ। ਧਰਮ ਇਨਸਾਨ ਨੂੰ ਮਨੁੱਖਤਾ ਸਿਖਾਉਂਦਾ ਹੈ, ਧਰਮ ਇਨਸਾਨ ਨੂੰ ਸਲੀਕਾ ਸਿਖਾਉਂਦਾ ਹੈ, ਧਰਮ ਇਨਸਾਨ ਨੂੰ ਪਿਆਰ ਨਾਲ ਪਿਆਰ ਕਰਨਾ ਸਿਖਾਉਂਦਾ ਹੈ, ਧਰਮ ਇਨਸਾਨ ਨੂੰ ਨਫ਼ਰਤ ਦੂਰ ਕਰਨੀ ਸਿਖਾਉਂਦਾ ਹੈ, ਧਰਮ ਅਨੁਸ਼ਾਸਨਬੱਧ ਸਮਾਜ ਬਣਾਉਣਾ ਸਿਖਾਉਂਦਾ ਹੈ। ਅਸੀਂ ਸਾਰੇ ਧਾਰਮਿਕ ਹਾਂ ਤੇ ਵੱਖ-ਵੱਖ ਧਾਰਮਿਕ ਸਥਾਨਾਂ 'ਚ ਜਾਂਦੇ ਹਾਂ, ਚੰਗੀ ਗੱਲ ਹੈ, ਵਧੀਆ ਗੱਲ ਹੈ, ਪਰ ਇੱਕ ਗੱਲ ਬੜੀ ਸੋਚਣ ਵਾਲੀ ਹੈ ਕਿ ਅਸੀਂ ਧਾਰਮਿਕ ਸਥਾਨਾਂ ਦੇ ਅੰਦਰ ਜਾਂਦੇ ਹਾਂ, ਧਾਰਮਿਕ ਸਥਾਨਾਂ ਦੇ ਅੰਦਰ ਜਾ ਕੇ ਅਸੀਂ ਸਾਰੇ ਬੜੇ ਅਨੁਸ਼ਾਸਨਬੱਧ ਹੋ ਜਾਂਦੇ ਹਾਂ। ਮੈਂ ਜ਼ਿਆਦਾਤਰ ਲੋਕਾਂ ਦੀ ਗੱਲ ਕਰਦਾ, ਸਾਰੇ ਨਹੀਂ, ਕੁਝ ਲੋਕ ਬਹੁਤ ਐਸੇ ਵੀ ਹੈ ਜਿਹੜੇ ਧਾਰਮਿਕ ਸਥਾਨਾਂ ਦੇ ਅੰਦਰ ਵੀ ਅਨੁਸ਼ਾਸਨਬੱਧ ਨੇ ਤੇ ਬਾਹਰ ਵੀ ਅਨੁਸ਼ਾਸਨਬੱਧ ਨੇ। ਪਰ ਜ਼ਿਆਦਾਤਰ ਲੋਕਾਂ ਦੀ ਜੇ ਆਪਾਂ ਗੱਲ ਕਰੀਏ, ਤੁਸੀਂ ਸੋਚੋਗੇ, ਅੱਗੇ ਆਪਾਂ ਕੁਝ ਗੱਲਾਂ ਹੋਰ ਕਰਨੀਆਂ, ਕਿ ਧਾਰਮਿਕ ਸਥਾਨਾਂ ਦੇ ਅੰਦਰ ਜਾ ਕੇ ਅਸੀਂ ਸਾਰੇ ਬੜੇ ਸਿਆਣੇ, ਬੜੇ ਸੂਝਵਾਨ, ਬੜੇ ਵਧੀਆ ਬਣ ਜਾਂਦੇ ਹਾਂ। ਕੋਈ ਅਸੀਂ ਉੱਥੇ ਅਨੁਸ਼ਾਸਨਹੀਣਤਾ ਨਹੀਂ ਕਰਦੇ। ਜੇ ਅਸੀਂ ਉੱਥੇ ਬੈਠਣਾ ਹੈ ਤਾਂ ਵੀ ਅਨੁਸ਼ਾਸਨ 'ਚ, ਜੇ ਅਸੀਂ ਖਾਣਾ ਹੈ ਤਾਂ ਵੀ ਅਨੁਸ਼ਾਸਨ 'ਚ, ਜੇ ਅਸੀਂ ਉੱਥੇ ਆਪਣਾ ਵਹੀਕਲ ਪਾਰਕ ਕਰਨਾ ਤਾਂ ਵੀ ਅਨੁਸ਼ਾਸਨ 'ਚ, ਜੇ ਅਸੀਂ ਕੋਈ ਗੱਲ ਕਰਨੀ ਹੈ ਇੱਕ ਦੂਜੇ ਨਾਲ ਤਾਂ ਵੀ ਬਹੁਤ ਚੰਗੀ ਗੱਲ ਕਰਦੇ ਹਾਂ। ਪਰ ਜਦੋਂ ਅਸੀਂ ਸਾਰਾ ਕੁਝ ਕਰਕੇ ਉੱਥੇ ਧਾਰਮਿਕ ਸਥਾਨ ਤੋਂ ਬਾਹਰ ਆਉਂਦੇ ਹਾਂ, ਤਾਂ ਧਾਰਮਿਕ ਸਥਾਨ ਦੇ ਗੇਟ ਤੋਂ ਬਾਹਰ ਆ ਕੇ ਹੀ ਜ਼ਿਆਦਾਤਰ ਸਾਡੇ ਲੋਕ ਜ਼ਿਆਦਾਤਰ ਹੋਰ ਗੱਲਾਂ ਵੱਲ ਪੈ ਜਾਂਦੇ ਨੇ। ਸ਼ੁਰੂ ਹੋ ਜਾਂਦੀਆਂ ਨੇ ਨਫ਼ਰਤਾਂ, ਸ਼ੁਰੂ ਹੋ ਜਾਂਦੀਆਂ ਨੇ ਈਰਖਾਵਾਂ, ਸ਼ੁਰੂ ਹੋ ਜਾਂਦੀਆਂ ਨੇ ਅਨੁਸ਼ਾਸਨਹੀਣਤਾ ਦੀਆਂ ਗੱਲਾਂ।
ਜਦੋਂ ਇਨਸਾਨ ਸਮਾਜ ਦੇ ਵਿੱਚ ਬਾਹਰ ਆ ਕੇ ਵਿਚਰਦਾ ਹੈ ਤਾਂ ਉਹ ਸਾਰਾ ਕੁਝ ਆਮ ਤੌਰ ਤੇ ਜ਼ਿਆਦਾਤਰ ਲੋਕਾਂ ਦੀ ਜੇ ਮੈਂ ਗੱਲ ਕਰਾਂ ਤਾਂ ਧਾਰਮਿਕ ਸਥਾਨਾਂ ਦੇ ਅੰਦਰ ਜੋ ਪ੍ਰਾਪਤ ਕਰਦੇ ਨੇ, ਜੋ ਸਿੱਖਿਆ ਪ੍ਰਾਪਤ ਕਰਦੇ ਨੇ, ਜੋ ਉਪਦੇਸ਼ ਪ੍ਰਾਪਤ ਕਰਦੇ ਨੇ, ਉਹ ਬਾਹਰ ਆ ਕੇ ਭੁੱਲ ਜਾਂਦੇ ਨੇ। ਪਰ ਹੋਣਾ ਕੀ ਚਾਹੀਦਾ ਹੈ? ਹੋਣਾ ਇਹ ਚਾਹੀਦਾ ਹੈ ਕਿ ਧਾਰਮਿਕ ਸਥਾਨ ਦੇ ਅੰਦਰ ਜਿਸ ਤਰ੍ਹਾਂ ਅਸੀਂ ਅਨੁਸ਼ਾਸਨਬੱਧ ਰਹਿਣੇ ਆ, ਜਿਸ ਤਰ੍ਹਾਂ ਅਸੀਂ ਹਰ ਗੱਲ ਸਲੀਕੇ ਨਾਲ ਕਰਦੇ ਆ, ਹਰ ਗੱਲ ਸੋਚਦੇ ਆ, ਸਿਆਣੇ ਬਣਦੇ ਆ ਅਸੀਂ ਅੰਦਰ, ਤਾਂ ਉਸੇ ਤਰ੍ਹਾਂ ਜਿਹੜਾ ਸਾਡੇ ਗੁਰੂਆਂ ਪੀਰਾਂ ਦਾ ਉਪਦੇਸ਼ ਇਹੀ ਹੈ ਕਿ ਉਹ ਗੱਲਾਂ ਅਸੀਂ ਬਾਹਰ ਆ ਕੇ ਜ਼ਿਆਦਾ ਸਿਆਣੇ ਬਣੀਏ। ਬਾਹਰ ਆ ਕੇ ਬਹੁਤ ਜ਼ਰੂਰੀ ਹੈ ਸਾਡੇ ਲਈ ਸਿਆਣੇ ਬਣਨਾ, ਤਾਂ ਕਿ ਅਸੀਂ ਸਮਾਜ ਦੇ ਵਿੱਚ ਸੁਚੱਜਤਾ ਲੈ ਕੇ ਆ ਸਕੀਏ, ਸਮਾਜ ਦੇ ਵਿੱਚ ਚੰਗੀਆਂ ਗੱਲਾਂ ਆ ਸਕਣ। ਇਹੀ ਇਹੀ ਉਪਦੇਸ਼ ਹੈ ਨਾ ਸਾਡੇ ਗੁਰੂ ਸਾਹਿਬਾਨਾਂ ਦਾ, ਇਹੀ ਪੀਰਾਂ ਫਕੀਰਾਂ ਦਾ ਉਪਦੇਸ਼ ਹੈ ਨਾ। ਉਹਨਾਂ ਨੇ ਕਿਹਾ ਕਿ ਚੰਗਾ ਇਨਸਾਨ ਬਣੀਏ ਅਸੀਂ, ਅਸੀਂ ਨਫ਼ਰਤਾਂ ਖਤਮ ਕਰੀਏ, ਅਸੀਂ ਇਹ ਸਾਰਾ ਕੁਝ ਖਤਮ ਕਰੀਏ। ਪਰ ਜਦੋਂ ਅਸੀਂ ਆਮ ਤੌਰ ਤੇ ਅਸੀਂ ਦੇਖਦੇ ਹਾਂ, ਜਦੋਂ ਅਸੀਂ ਬਾਹਰ ਆ ਜਾਂਦੇ ਹਾਂ, ਗੇਟ ਨਿਕਲਦੇ ਕਿਸੇ ਵੀ ਅਸੀਂ ਧਾਰਮਿਕ ਸਥਾਨ ਤੇ ਜਦੋਂ ਜਾਂਦੇ ਹਾਂ, ਜਦੋਂ ਅਸੀਂ ਬਾਹਰ ਬਾਹਰ ਆ ਜਾਂਦੇ ਹਾਂ, ਤਾਂ ਸਾਡੇ 'ਚ ਉਹ ਸਾਰੇ ਹੀ ਕੁਰੀਤੀਆਂ, ਉਹ ਸਾਰਾ ਕੁਛ ਹੀ ਅਨੁਸ਼ਾਸਨਹੀਨਤਾ ਸਾਡੇ ਸ਼ੁਰੂ ਹੋ ਜਾਂਦੀ ਹੈ। ਉਸ ਤੋਂ ਬਾਅਦ ਅਸੀਂ ਬੋਲਬਾਣੀ ਦੇ ਵਿੱਚ ਵੀ ਸਾਡੇ 'ਚ ਵਿਗਾੜ ਆ ਜਾਂਦਾ, ਉਸ ਤੋਂ ਵਿੱਚ ਸਾਡੇ ਖਾਣ ਪੀਣ ਦੇ ਵਿੱਚ ਵੀ ਵਿਗਾੜ ਆ ਜਾਂਦਾ, ਉਸ ਤੋਂ ਵਿੱਚ ਸਾਡੇ ਜੇ ਅਸੀਂ ਕੋਈ ਆਪਣਾ ਵਹੀਕਲ ਕਿਤੇ ਲੈ ਕੇ ਜਾਂਦੇ ਹਾਂ, ਉਹਦੇ ਵਿੱਚ ਵੀ ਅਸੀਂ ਪਤਾ ਨਹੀਂ ਲੱਗਦਾ ਸਾਨੂੰ ਕਿਵੇਂ ਪਾਰਕਿੰਗ ਕਰਨਾ। ਪਰ ਹੋਣਾ ਇਹ ਚਾਹੀਦਾ ਵੀ ਅਸੀਂ ਉਹ ਧਾਰਮਿਕ ਸਥਾਨ ਦੇ ਅੰਦਰ ਜੋ ਪ੍ਰਾਪਤ ਕੀਤੀ ਗੱਲ ਹੈ, ਉਸ ਗੱਲ ਨੂੰ ਅੰਦਰ ਤਾਂ ਲਾਗੂ ਕਰਨਾ ਹੀ ਹੈ, ਉਸ ਗੱਲ ਨੂੰ ਅਸੀਂ ਬਾਹਰ ਆ ਕੇ ਜ਼ਰੂਰ ਲਾਗੂ ਕਰੀਏ ਤਾਂ ਕਿ ਸਾਡਾ ਸਮਾਜ ਸੋਹਣਾ ਬਣਾਇਆ ਜਾ ਸਕੇ। ਅਸੀਂ ਫਾਰਮੈਲਿਟੀ ਨਾ ਕਰੀਏ, ਫਾਰਮੈਲਿਟੀ ਨਾ ਕਰੀਏ, ਕਿਉਂਕਿ ਜ਼ਿਆਦਾ ਤੌਰ ਤੇ ਨਾ ਸਾਡੀ ਫਾਰਮੈਲਿਟੀ ਚੱਲਦੀ ਹੈ। ਸਿਆਣੇ ਹੋਣ ਦੀ ਫਾਰਮੈਲਿਟੀ ਕਿਉਂ ਕਰਦੇ ਹੋ? ਫਾਰਮੈਲਿਟੀ ਛੱਡੋ, ਬਾਹਰ ਆ ਕੇ ਰੀਅਲ 'ਚ, ਅਸਲੀਅਤ ਦੇ ਵਿੱਚ ਆਪਾਂ ਸਿਆਣੇ ਬਣੀਏ, ਤਾਂ ਹੀ ਸਾਡੇ ਉਪਦੇਸ਼ ਹੈ ਜਿਹੜੇ ਗੁਰੂ ਸਾਹਿਬਾਨਾਂ ਦੇ, ਪੀਰਾਂ ਫਕੀਰਾਂ ਦੇ ਜੋ ਸਾਨੂੰ ਦਿੱਤੇ ਨੇ, ਉਹ ਪੂਰੇ ਹੋ ਸਕਣਗੇ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ। ਬਹੁਤ ਬਹੁਤ ਧੰਨਵਾਦ।